ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਔਰੰਗਜ਼ੇਬ ਦੇ ਧਮਕਾਉਣ ਤੋਂ ਬਾਅਦ ਹੀ ਇਹ ਅਨੰਦਪੁਰ ਦੇ ਕਿਲ੍ਹੇ ਦੇ ਅੰਦਰ ਜਾਂਦੇ ਹਨ ਤੇ ਉੱਥੇ ਜਾ ਕੇ ਗਊ ਤੇ ਕੁਰਾਨੇ ਪਾਕ ਦੀਆਂ ਝੂਠੀਆਂ ਸਹੁੰਆਂ ਖਾਂਦੇ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਸਿੱਖਾਂ ਦੇ ਵਾਰ-ਵਾਰ ਬੇਨਤੀ ਕਰਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਦਾ ਕਿਲ੍ਹਾ ਛੱਡਣ ਲਈ ਤਿਆਰ ਹੋ ਜਾਂਦੇ ਹਨ। ਤੇ ਗੁਰੂ ਗੋਬਿੰਦ ਸਿੰਘ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡ ਦਿੰਦੇ ਹਨ ਤਾਂ ਇੱਥੋਂ ਤੱਕ ਕੋਈ ਬੇਦਾਵਾ ਲਿਖਣ ਵਾਲੀ ਗੱਲ ਹੀ ਨਹੀਂ ਸੀ ਆਉਂਦੀ। ਤੇ ਜੋ ਬੇਦਾਵਾ ਖਿਦਰਾਣੇ ਦੀ ਢਾਬ ਉੱਤੇ ਪਾੜਿਆ ਗਿਆ ਸੀ, ਫਿਰ ਉਹ ਕਦੋਂ ਤੇ ਕਿੱਥੇ ਲਿਖਿਆ ਗਿਆ ਸੀ? ਹੁਣ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤਾਂ ਸਰਸਾ ਨਦੀ ਤੇ ਉਹਨਾਂ ਦਾ ਪਰਿਵਾਰਕ ਵਿਛੋੜਾ ਪੈ ਗਿਆ। ਫਿਰ ਚਮਕੌਰ ਦੀ ਜੰਗ ਵਿੱਚ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਪਹੁੰਚਦੇ ਹਨ ਮਾਛੀਵਾੜੇ ਦੇ ਜੰਗਲਾਂ 'ਚ ਤੇ ਫੇਰ ਪਹੁੰਚਦੇ ਹਨ ਦੀਨੇ ਕਾਂਗੜ ਦੀ ਧਰਤੀ ਉੱਤੇ। ਤੇ ਇੱਥੇ ਭਾਈ ਦੇਸੇ ਦੇ ਚੁਬਾਰੇ ਵਿੱਚ ਬੈਠ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਦੇ ਹਨ। ਜਦੋਂ ਗੁਰੂ ਗੋਬਿੰਦ ਸਿੰਘ ਜੀ ਜ਼ਫਰਨਾਮਾ ਲਿਖ ਰਹੇ ਸਨ ਤਾਂ ਸੇਮ ਟਾਈਮ ਤੇ ਮਾਝੇ ਵਿੱਚ ਇੱਕ ਹਲਚਲ ਹੁੰਦੀ ਹੈ। ਮਾਈ ਭਾਗੋ, ਜਿਨ੍ਹਾਂ ਦਾ ਆਪਾਂ ਇਤਿਹਾਸ ਵਿੱਚ ਬੜੇ ਸਤਿਕਾਰ ਨਾਲ ਨਾਮ ਲੈਂਦੇ ਹਾਂ, ਉਹ ਇੱਕ ਤਕੜੇ ਖਾਨਦਾਨ ਤੋਂ ਸੀ। ਉਹਨਾਂ ਦਾ ਸਹੁਰੇ ਵੀ ਬਹੁਤ ਤਕੜੇ ਸਨ ਤੇ ਉਹਨਾਂ ਦੇ ਪੇਕੇ ਵੀ ਬਹੁਤ ਤਕੜੇ ਸਨ। ਉਹਨਾਂ ਦੇ ਵੱਡੇ ਭਰਾ ਸਰਦਾਰ ਭਾਗ ਸਿੰਘ, ਜੋ ਕਈ ਪਿੰਡਾਂ ਦੇ ਚੌਧਰੀ ਸਨ ਤੇ ਉਹਨਾਂ ਦਾ ਇਲਾਕੇ ਵਿੱਚ ਬਹੁਤ ਆਦਰ ਸਤਿਕਾਰ ਸੀ। ਹੁਣ ਮਾਈ ਭਾਗੋ ਜੀ ਦੇ ਸਹੁਰੇ ਦੇਸ ਰਾਜ ਦਾ ਭੋਗ ਹੁੰਦਾ ਹੈ ਤੇ ਜਿੱਥੇ ਬਹੁਤ ਸਾਰੇ ਸਿੱਖ ਇਕੱਠੇ ਹੁੰਦੇ ਹਨ ਤੇ ਇੱਥੇ ਚਰਚਾ ਚੱਲਦੀ ਹੈ ਕਿ ਆਪਣੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਨਾਲ ਕੀ ਕੁਝ ਵਾਪਰ ਗਿਆ, ਆਪਾਂ ਨੂੰ ਇਸ ਬਾਰੇ ਪਤਾ ਹੀ ਨਹੀਂ ਚੱਲਿਆ। ਉਹਨਾਂ ਨੇ ਅਨੰਦਪੁਰ ਛੱਡ ਦਿੱਤਾ, ਪਰਿਵਾਰਕ ਵਿਛੋੜਾ ਹੋ ਗਿਆ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਗਏ। ਫਿਰ ਇੱਥੇ ਸਿੱਖ ਇੱਕ ਰਾਏ ਕਰਦੇ ਹਨ ਕਿ ਇਸ ਸਮੇਂ ਆਪਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਹੋਣਾ ਚਾਹੀਦਾ ਹੈ। ਹੁਣ ਜੋ ਮਾਈ ਭਾਗੋ ਸੀ, ਉਹ ਸੀ ਝਬਾਲ ਪਿੰਡ ਦੀ ਤੇ ਉਹ ਵਿਆਹੇ ਹੋਏ ਸਨ ਪੱਟੀ ਪਿੰਡ। ਹੁਣ ਪੱਟੀ ਪਿੰਡ ਦੇ ਕੁਛ ਸਿੱਖ ਤੇ ਕੁਛ ਝਬਾਲ ਪਿੰਡ ਦੇ ਸਿੱਖ, ਚਾਲੀ ਸਿੱਖ ਮਿਲ ਕੇ ਮਾਝੇ ਤੋਂ ਚੱਲਦੇ ਹਨ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਲਈ ਦੀਨੇ ਕਾਂਗੜ ਵੱਲ ਨੂੰ। ਹੁਣ ਇਹ ਚਾਲੀ ਸਿੱਖਾਂ ਵਿੱਚ ਕੌਣ-ਕੌਣ ਸਨ? ਮਾਈ ਭਾਗੋ ਜੀ ਆਪ ਸਨ, ਉਹਨਾਂ ਦੇ ਵੱਡੇ ਭਰਾ ਸਰਦਾਰ ਭਾਗ ਸਿੰਘ, ਉਹਨਾਂ ਦੇ ਛੋਟੇ ਭਰਾ ਦਿਲਬਾਗ ਸਿੰਘ, ਮਾਈ ਭਾਗੋ ਜੀ ਦੇ ਘਰ ਵਾਲੇ ਨਿਧਾਨ ਸਿੰਘ ਤੇ ਉਹਨਾਂ ਦਾ ਛੋਟਾ ਭਰਾ ਸੁਲਤਾਨ ਸਿੰਘ ਤੇ ਨਾਲ ਹੁੰਦੇ ਹਨ ਰਾਏ ਸਿੰਘ। ਹੁਣ ਇਹ ਰਾਏ ਸਿੰਘ ਕੌਣ ਸਨ? ਇਹ ਸਨ ਬਾਬਾ ਮਨੀ ਸਿੰਘ ਜੀ ਦੇ ਚਾਚੇ ਦੇ ਮੁੰਡੇ ਤੇ ਉਹਨਾਂ ਦੇ ਨਾਲ ਹੁੰਦੇ ਹਨ ਬਾਬਾ ਮਨੀ ਸਿੰਘ ਜੀ ਦੇ ਭਤੀਜੇ ਮਹਾਂ ਸਿੰਘ ਜੀ ਤੇ ਇਹਨਾਂ ਨਾਲ ਕੁਝ ਹੋਰ ਸਿੱਖ ਹੁੰਦੇ ਹਨ। ਫਿਰ ਹੁਣ ਇਹ ਚੱਲ ਪੈਂਦੇ ਹਨ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਣ ਦੇ ਲਈ ਤੇ ਜਦੋਂ ਇਹ ਪਹੁੰਚਦੇ ਹਨ ਦੀਨੇ ਕਾਂਗੜ ਤਾਂ ਉੱਥੇ ਜਾ ਕੇ ਪਤਾ ਚੱਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਅੱਗੇ ਖਿਦਰਾਣੇ ਦੀ ਢਾਬ ਵੱਲ ਨੂੰ ਚਲੇ ਗਏ ਹਨ।
ਫਿਰ ਅੱਗੇ ਜਾ ਕੇ ਇੱਕ ਗਾਮਿਆਣਾ ਪਿੰਡ ਹੁੰਦਾ ਹੈ, ਜਿੱਥੇ ਜਾ ਕੇ ਇਹਨਾਂ ਦਾ ਮਿਲਾਪ ਗੁਰੂ ਗੋਬਿੰਦ ਸਿੰਘ ਜੀ ਨਾਲ ਹੋ ਜਾਂਦਾ ਹੈ। ਫਿਰ ਇਹ ਸਾਰੇ ਸਿੱਖ ਗੁਰੂ ਗੋਬਿੰਦ ਸਿੰਘ ਜੀ ਦੇ ਚਰਨੀਂ ਪੈਂਦੇ ਹਨ ਤੇ ਫਿਰ ਉਹਨਾਂ ਨਾਲ ਇੱਕ ਅਫਸੋਸ ਪ੍ਰਗਟ ਕਰਦੇ ਹਨ ਕਿ ਪਰਿਵਾਰਕ ਵਿਛੋੜਾ ਪੈ ਗਿਆ, ਅਨੰਦਪੁਰ ਸਾਹਿਬ ਛੱਡਣਾ ਪਿਆ ਤੇ ਸਾਰਾ ਪਰਿਵਾਰ ਸ਼ਹੀਦ ਹੋ ਗਿਆ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਤੇ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ।